ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੁਸਲਮਾਨਾਂ ਦੇ ਵਿੱਚ ਇੱਕ ਅੱਲਾ ਯਾਰ ਖਾਂ ਜੋਗੀ ਹੋਏ ਨੇ। ਇਹਨਾਂ ਦਾ ਜਨਮ ਲਗਭਗ 1870 ਦੇ ਵਿੱਚ ਲਾਹੌਰ, ਪਾਕਿਸਤਾਨ ਦੇ ਵਿੱਚ ਹੋਇਆ ਸੀ। ਇਹ ਉਰਦੂ ਭਾਸ਼ਾ ਦੇ ਬਹੁਤ ਵੱਡੇ ਕਵੀ ਸੀ ਤੇ ਹੋਰ ਭਾਸ਼ਾ ਬਾਰੇ ਵੀ ਇਹਨਾਂ ਨੂੰ ਬਹੁਤ ਹੀ ਜਾਣਕਾਰੀ ਸੀ। ਇਹਨਾਂ ਨੇ ਆਪਣੀਆਂ ਕਵਿਤਾਵਾਂ ਵਿੱਚ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖਿਆ ਸੀ ਵੀ ਕਿਵੇਂ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਇਹਨਾਂ ਤੇ ਕੀ ਕੀ ਬੀਤੀ, ਇਹਨਾਂ ਨੇ ਸਾਰਾ ਕੁਝ ਲਿਖਿਆ ਸੀ। ਇਸ ਤੋਂ ਇਲਾਵਾ ਇਹਨਾਂ ਨੇ ਚਮਕੌਰ ਸਾਹਿਬ ਦੀ ਜੰਗ ਬਾਰੇ ਵੀ ਲਿਖਿਆ ਹੈ। ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਹਨਾਂ ਬਾਰੇ ਵੀ ਇਹਨਾਂ ਨੇ ਲਿਖਿਆ ਹੈ। ਇਸ ਤੋਂ ਇਲਾਵਾ ਇਹਨਾਂ ਨੇ ਜਦੋਂ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ ਸੀ, ਉਸ ਬਾਰੇ ਵੀ ਲਿਖਿਆ ਹੈ ਤੇ ਜਦੋਂ 40 ਸਿੰਘ ਸ਼ਹੀਦ ਹੋਏ ਸੀ, ਉਹਨਾਂ ਬਾਰੇ ਵੀ ਇਹਨਾਂ ਨੇ ਲਿਖਿਆ ਹੈ। ਇਸ ਤੋਂ ਇਲਾਵਾ ਇਹਨਾਂ ਨੇ ਆਪਣੀਆਂ ਕਵਿਤਾਵਾਂ ਵਿੱਚ ਸਿਰਫ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਕੀਤੀ ਹੈ। ਅੱਲਾ ਯਾਰ ਖਾਂ ਜੋਗੀ ਦਾ ਦਸ਼ਮੇਸ਼ ਪਿਤਾ ਜੀ ਨਾਲ ਇੰਨਾ ਪਿਆਰ ਸੀ ਕਿ ਇਹ ਆਪਣੇ ਖੁਦਾ ਨੂੰ ਭੁੱਲ ਗਏ ਸੀ, ਆਪਣੇ ਅੱਲਾ ਨੂੰ ਵੀ ਭੁੱਲ ਗਏ ਸੀ। ਇਹਨਾਂ ਨੇ ਕਿਹਾ ਸੀ ਕਿ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿੰਨੀ ਤਾਰੀਫ ਕੀਤੀ ਜਾਵੇ, ਉਹ ਥੋੜ੍ਹੀ ਹੈ। ਅੱਲਾ ਯਾਰ ਖਾਂ ਜੋਗੀ ਨੇ ਵਾਹਿਗੁਰੂ ਜੀ ਇੱਕ ਗੱਲ ਹੋਰ ਕਹੀ ਸੀ। ਅੱਲਾ ਯਾਰ ਖਾਂ ਜੋਗੀ ਨੇ ਕਿਹਾ ਸੀ ਕਿ ਸੱਤਾਂ ਸਮੁੰਦਰਾਂ ਦੇ ਪਾਣੀ ਨੂੰ, ਭਾਵ ਸੱਤ ਸਮੁੰਦਰ ਨੇ, ਜਿੰਨਾ ਵੀ ਉਹਨਾਂ ਵਿੱਚ ਪਾਣੀ ਹੈ, ਅਗਰ ਉਸ ਪਾਣੀ ਨੂੰ ਸਿਆਹੀ ਬਣਾ ਲਿਆ ਜਾਵੇ, ਜਿੰਨੇ ਵੀ ਦਰਖਤ ਨੇ, ਪੇੜ ਪੌਦੇ ਨੇ, ਉਹਨਾਂ ਨੂੰ ਕੱਟ ਕੇ ਕਲਮ ਬਣਾ ਦਿੱਤੀ ਜਾਵੇ ਤੇ ਸਾਰੀ ਦੁਨੀਆ ਦਾ ਕਾਗਜ਼ ਲਿਆ ਜਾਵੇ, ਉਹਨਾਂ ਕਾਗਜ਼ਾਂ ਤੇ ਜੇ ਦਸ਼ਮੇਸ਼ ਪਿਤਾ ਦੀ ਤਾਰੀਫ ਲਿਖੀ ਜਾਵੇ ਤਾਂ ਵੀ ਥੋੜ੍ਹੀ ਹੈ। ਸੱਤਾਂ ਸਮੁੰਦਰਾਂ ਦਾ ਪਾਣੀ ਮੁੱਕ ਜਾਵੇਗਾ, ਕਲਮਾਂ ਵੀ ਮੁੱਕ ਜਾਣਗੀਆਂ, ਖਤਮ ਹੋ ਜਾਣਗੀਆਂ, ਕਾਗਜ਼ ਵੀ ਮੁੱਕ ਜਾਣਗੇ, ਪਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਅਧੂਰੀ ਰਹਿ ਜਾਵੇਗੀ। ਮਤਲਬ ਕਿ ਉਹਨਾਂ ਦੀ ਤਾਰੀਫ ਪੂਰੀ ਨਹੀਂ ਲਿਖੀ ਜਾ ਸਕਦੀ। ਉਹਨਾਂ ਦੀ ਜਿੰਨੀ ਤਾਰੀਫ ਕਰੋ, ਓਨੀ ਥੋੜ੍ਹੀ ਹੈ।
ਅੱਲਾ ਯਾਰ ਖਾਂ ਜੋਗੀ ਦਾ ਦਸ਼ਮੇਸ਼ ਪਿਤਾ ਜੀ ਨਾਲ ਬਹੁਤ ਹੀ ਪਿਆਰ ਸੀ। ਇਹਨਾਂ ਦਾ ਇੰਨਾ ਪਿਆਰ ਸੀ ਕਿ ਆਪਣੇ ਖੁਦਾ ਨੂੰ, ਆਪਣੇ ਅੱਲਾ ਨੂੰ ਭੁੱਲ ਗਏ ਸੀ। ਇਸ ਕਰਕੇ ਜੋ ਇਹਨਾਂ ਦੇ ਮੁਸਲਮਾਨ ਸੀ, ਉਹਨਾਂ ਨੇ ਅੱਲਾ ਯਾਰ ਖਾਂ ਜੋਗੀ ਨੂੰ ਕਾਫਰ ਕਿਹਾ ਸੀ ਕਿ ਬਈ ਇਹ ਕਾਫਰ ਹੈ, ਇਹ ਕਿਸੇ ਹੋਰ ਧਰਮ ਦੇ ਗੁਰੂ ਬਾਰੇ ਲਿਖਦਾ ਹੈ, ਇਹ ਕਾਫਰ ਹੈ। ਅੱਲਾ ਯਾਰ ਖਾਂ ਜੋਗੀ ਨੂੰ 30 ਸਾਲ ਮਸਜਿਦ ਵਿੱਚ ਵੜਨ ਨਹੀਂ ਦਿੱਤਾ ਗਿਆ ਸੀ। 30 ਸਾਲ ਮਸਜਿਦ ਵਿੱਚ ਅੱਲਾ ਯਾਰ ਖਾਂ ਜੋਗੀ ਨੂੰ ਵੜਨ ਨਹੀਂ ਦਿੱਤਾ ਗਿਆ ਸੀ, ਕਿਉਂਕਿ ਇਹਨਾਂ ਨੇ ਹਮੇਸ਼ਾ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਕੀਤੀ ਸੀ, ਉਹਨਾਂ ਬਾਰੇ ਕਵਿਤਾਵਾਂ ਲਿਖੀਆਂ ਸੀ। ਇਸ ਕਰਕੇ ਬਾਕੀ ਦੇ ਮੁਸਲਮਾਨ ਅੱਲਾ ਯਾਰ ਖਾਂ ਜੋਗੀ ਨੂੰ ਕਾਫਰ ਕਹਿ ਕੇ ਬੁਲਾਉਂਦੇ ਹੁੰਦੇ ਸੀ ਵੀ ਇਹ ਕਾਫਰ ਹੈ। ਤੇ ਜਦੋਂ ਅੱਲਾ ਯਾਰ ਖਾਂ ਜੋਗੀ ਮਰਨ ਵਾਲਾ ਸੀ, ਭਾਵ ਕਿ ਜਦੋਂ ਬਿਸਤਰੇ ਤੇ ਲੰਮਾ ਪਿਆ ਸੀ, ਤਾਂ ਉਦੋਂ ਕਾਜੀ ਗਿਆ ਸੀ ਮਾਫੀਨਾਮਾ ਲੈ ਕੇ। ਕਾਜੀ ਕਹਿਣ ਲੱਗਾ ਕਿ ਅੱਲਾ ਯਾਰ ਖਾਂ ਜੋਗੀ, ਤੂੰ ਸਾਰੀ ਜ਼ਿੰਦਗੀ ਇੱਕ ਕਾਫਰ ਦੀ ਤਾਰੀਫ ਕੀਤੀ ਹੈ, ਇੰਜ ਕਰ, ਤੂੰ ਇਸ ਮਾਫੀਨਾਮੇ ਤੇ ਸਾਈਨ ਕਰ ਦੇ, ਮਾਫੀ ਮੰਗ ਲਾ, ਫਿਰ ਤੈਨੂੰ ਮੁਸਲਮਾਨਾਂ ਦੇ ਸ਼ਰ੍ਹਾ ਦੇ ਅਨੁਸਾਰ ਦਫਨ ਕੀਤਾ ਜਾਵੇਗਾ, ਤੈਨੂੰ ਦਰਗਾਹ ਵਿੱਚ ਮਾਫੀ ਮਿਲ ਜਾਵੇਗੀ। ਅੱਲਾ ਯਾਰ ਖਾਂ ਜੋਗੀ ਪਤਾ ਕੀ ਕਹਿੰਦਾ? ਕਹਿਣ ਲੱਗਾ ਕਿ ਮੈਨੂੰ ਕਿਸੇ ਮਾਫੀ ਦੀ ਲੋੜ ਨਹੀਂ, ਮੈਨੂੰ ਆਪਣੀ ਕਵਿਤਾਵਾਂ ਜੋ ਲਿਖੀਆਂ ਹੈ, ਮੈਨੂੰ ਕੋਈ ਪਛਤਾਵਾ ਨਹੀਂ, ਮੈਨੂੰ ਮਾਫੀਨਾਮੇ ਦੀ ਲੋੜ ਨਹੀਂ ਹੈਗੀ। ਜੋ ਮੈਂ ਕਵਿਤਾਵਾਂ ਲਿਖੀਆਂ ਨੇ, ਇਹਨਾਂ ਬਾਰੇ ਮੈਨੂੰ ਕੋਈ ਵੀ ਪਛਤਾਵਾ ਨਹੀਂ। ਮੈਂ ਮਾਫੀਨਾਮੇ ਤੇ ਸਾਈਨ ਨਹੀਂ ਕਰਾਂਗਾ, ਅਰਥਾਤ ਮਾਫੀਨਾਮਾ, ਮੈਂ ਮਾਫੀ ਨਹੀਂ ਮੰਗਾਂਗਾ, ਕਿਉਂਕਿ ਮੇਰੇ ਦਸ਼ਮੇਸ਼ ਪਿਤਾ ਜੀ, ਮੇਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਹਾਂ ਫੈਲਾ ਕੇ ਦਰਗਾਹ ਵਿੱਚ ਮੇਰਾ ਇੰਤਜ਼ਾਰ ਕਰਦੇ ਪਏ ਨੇ। ਮੈਨੂੰ ਕਿਸੇ ਅੱਗੇ ਸਿਰ ਝੁਕਾਉਣ ਦੀ ਲੋੜ ਨਹੀਂ, ਮੈਂ ਸਿਰਫ ਉਹਨਾਂ ਦੇ ਚਰਨਾਂ ਵਿੱਚ ਸ਼ੀਸ਼ ਝੁਕਾਵਾਂਗਾ। ਇਹਨਾਂ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ, ਬਹੁਤ ਹੀ ਜ਼ਿਆਦਾ ਮੁਹੱਬਤ ਸੀ। ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਆਪਣੀਆਂ ਕਵਿਤਾਵਾਂ ਵਿੱਚ ਸਿਰਫ ਦਸ਼ਮੇਸ਼ ਪਿਤਾ ਜੀ ਦਾ ਹੀ ਜ਼ਿਕਰ ਕੀਤਾ ਹੈ, ਉਹਨਾਂ ਦੀ ਹੀ ਤਾਰੀਫ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।